ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਇਹ ਦੋਸਤੋ ਗੋਲੇਵਾਲਾ, ਜ਼ਿਲ੍ਹਾ ਦੋਸਤੋ ਫਰੀਦਕੋਟ ਤੇ ਨੇੜੇ ਸ਼ਹਿਰ ਵੀ ਫਰੀਦਕੋਟ ਹੈ ਜੀ। ਜਿਹੜੇ ਘਰ 'ਚ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਿਹਾ ਜੀ, ਇਸ ਘਰ ਦੇ ਵਿੱਚੋਂ ਪਸ਼ੂ ਤੁਹਾਨੂੰ ਹਮੇਸ਼ਾ ਹੀ ਦਿਖਾਉਂਦੇ ਰਹੀਦਾ ਜੀ। ਬਾਈ ਦਾ ਵਪਾਰ ਦਾ ਕੰਮ ਆ ਤੇ ਪਸ਼ੂ ਇੱਥੋਂ ਤੁਹਾਨੂੰ ਹਮੇਸ਼ਾ ਹੀ ਪੰਜ ਪੰਜ ਛੇ ਛੇ ਨਗ ਦਿਖਾਈ ਦੇ ਆ ਜੀ। ਅੱਜ ਦੀ ਵੀਡੀਓ ਦੇ ਵਿੱਚ ਟੋਟਲ ਤੁਹਾਨੂੰ ਪੰਜ ਨਗ ਦਿਖਾਉਣੇ ਆ ਜੀ, ਜਿਹਦੇ ਵਿੱਚ ਤਿੰਨ ਜਾਨਵਰ ਨੀਲੀ ਰਾਵੀ ਨਸਲ ਦੇ ਹੋਣਗੇ ਜੀ, ਦੋ ਇਹਨਾਂ ਦੇ ਵਿੱਚ ਬੂਰੀਆਂ ਤੇ ਬੂਰੀਆਂ ਦੇ ਵਿੱਚ ਇੱਕ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਹੈ। ਟੋਟਲ ਚਾਰ ਕੱਟੀਆਂ ਨੀਲੀ ਰਾਵੀ ਨਸਲ ਦੇ ਵਿੱਚ। ਠੀਕ ਹੈ ਜੀ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਵੇ, ਉਹ ਤੁਸੀਂ ਆ ਕੇ ਦੇਖ ਕੇ ਇੱਥੋਂ ਖਰੀਦ ਸਕਦੇ ਹੋ। ਠੀਕ ਹੈ ਜੀ, ਕੱਲੀ ਕੱਲੀ ਨੂੰ ਤੋਰ ਫੇਰ ਕੇ ਦੇਖ ਲਾਂਗੇ, ਕੱਲੀ ਕੱਲੀ ਦੇ ਤੁਹਾਨੂੰ ਥਣ ਦਿਖਾ ਦੂੰਗਾ। ਠੀਕ ਹੈ ਜੀ, ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਹੋਣਾਂ ਨਾਲ ਹੀ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾ ਕੁਲਵੰਤ ਜੀ, ਪਿੰਡ ਗੋਲੇ ਵਾਲਾ।
ਪਿੰਡ ਆਪਣਾ ਗੋਲਿਆ। ਠੀਕ ਹੈ। ਅੱਛਾ, ਨਗ ਫਿਰ ਚਾਰ ਪੰਜ ਫੇਰ ਇਕੱਠੇ ਕਰ ਲਏ ਹੈ?
ਹਾਂਜੀ ਹਾਂਜੀ।
ਠੀਕ ਹੈ, ਇੱਥੇ ਇਕੱਠੇ ਹੀ ਕਰੀ ਜਾਂਦਾ ਹੈ ਨਾ ਨਗ?
ਹੋਰ ਇਕੱਠੇ ਕਰੀਦਾ।
ਠੀਕ ਹੈ। ਅੱਛਾ, ਉਸ ਤੋਂ ਬਾਅਦ ਇਹੀ ਲਿਆਂਦੇ ਆ ਕਿ ਵਿੱਚੋਂ ਵਿੱਚ ਵੇਚ ਵੇਚ ਵੇਚਤੇ?
ਹਾਂ, ਵੇਚਤੇ ਵਿੱਚੋਂ ਪੰਜ ਛੇ ਡੰਗਰ ਲੱਗੇ। ਹਾਂਜੀ।
ਠੀਕ ਹੈ। ਅੱਛਾ, ਜਿਹੜਾ ਪਹਿਲੇ ਨੰਬਰ ਤੇ ਸਭ ਤੋਂ ਛੋਟੀ ਉਮਰ ਦੇ ਵਿੱਚ ਕੱਟਾ ਹੈ ਇੱਕ, ਇਹ ਕਿੰਨੇ ਟਾਈਮ ਦਾ?
ਇਹ ਹੋਊਗਾ ਪੰਜਾਂ ਛੇ ਮਹੀਨਿਆਂ ਦਾ ਜੀ।
ਪੰਜ ਤੋਂ ਛੇ ਮਹੀਨੇ।
ਹਾਂ,
ਖੋਲ ਲੈ ਇਹਨੂੰ, ਗੇੜਾ ਕਢਾ ਦੇ ਇੱਕ, ਸਾਰੀਆਂ ਤੋੜ ਤੋੜ ਕੇ ਦੇਖ ਲੈਣੀ ਆਪਾਂ। ਠੀਕ ਹੈ, ਠੀਕ ਹੈ। ਟੇਢੇ ਕੱਟ ਦੇ ਵਿੱਚ ਆ ਦੋਸਤੋ, ਵੈਸੇ ਥੋੜਾ ਜਿਹਾ ਲਿੱਸਾ, ਜਦੋਂ ਦੋਸਤੋ ਸਾਂਭ ਗਿਆ ਇਹ ਕੱਟਾ ਸੋਹਣਾ ਬਣ ਜਾਣਾ, ਚੰਗਾ ਤਿਆਰ ਹੋ ਜਾਣਾ।
ਬਰੀੜਾ ਆ ਜਾ।
ਠੀਕ ਹੈ ਜੀ, ਬਾਕੀ ਤੋੜ ਕੇ ਤੁਹਾਨੂੰ ਦਿਖਾ ਦਿੰਨਾ ਜੀ, ਜਿਹੜੇ ਕਿਸੇ ਵੀਰ ਭਰਾ ਨੂੰ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਉਹ ਤੁਸੀਂ ਬਾਈ ਨਾਲ ਬਾਕੀ ਗੱਲਬਾਤ ਤੁਸੀਂ ਕਰ ਸਕਦੇ। ਠੀਕ ਹੈ, ਲਿੱਸਾਪਣ ਹੈਗਾ ਦੋਸਤੋ, ਜਦੋਂ ਸਾਂਭ ਗਿਆ ਕੱਟਾ ਚੰਗਾ ਤਿਆਰ ਹੋ ਜਾਣਾ। ਮਾਰਕਿੰਗ ਮੂਰਕਿੰਗ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ। ਠੀਕ ਹੈ ਜੀ, ਫੇਸ ਤੇ ਦੋਸਤੋ ਟੇਢਾ ਕੱਟ ਹੈ ਜੀ। ਬਾਕੀ ਸਿੰਗ ਉਮਰ ਛੋਟੀ ਹੈ, ਉਮਰ ਦੇ ਹਿਸਾਬ ਨਾਲ ਇਹਨਾਂ ਗੋਲ ਕਰਨੇ ਆ। ਠੀਕ ਹੈ ਜੀ, ਤੇ ਬਾਕੀ ਨਿਸ਼ਾਨੀਆਂ ਪੱਖੋਂ ਜੇ ਆਪਾਂ ਜੱਜ ਕਰੀਏ ਤਾਂ ਬਹੁਤ ਸੋਹਣਾ ਇਹ ਕੱਟਾ ਤੁਹਾਨੂੰ ਦਿਖਾ ਰਿਹਾ। ਠੀਕ ਹੈ ਜੀ, ਟੈਸਟੀਕਲ ਵਗੈਰਾ ਸੋਹਣੇ ਆ, ਪੰਜ ਤੋਂ ਛੇ ਮਹੀਨੇ ਉਮਰ ਹੈ। ਲੈ ਚੱਲ ਬਾਈ, ਰੇਟ ਇਹਦਾ ਕੀ ਰੱਖਿਆ?
ਰੇਟ ਫੋਨ ਤੇ ਕਰਾਂਗੇ ਜੀ।
ਫੋਨ ਤੇ ਦੱਸਣਾ?
ਹਾਂਜੀ ਹਾਂਜੀ।
ਮੈਂ ਤਾਂ ਕਹਿੰਦਾ ਯਾਰ ਦੱਸ ਦਈਏ, ਜਿਹਨੂੰ ਅਗਲੇ ਨੂੰ ਪਸੰਦ ਆਵੇ ਆਪੇ ਫੋਨ ਲਾ ਦੂਗਾ।
ਨਹੀਂ ਨਹੀਂ, ਫੋਨ ਤੇ ਪੁੱਛਦੇ ਪਏ ਰੇਟ ਤਾਂ।
ਹੈਂ, ਅੱਛਾ ਅੱਛਾ, ਇਹ ਪਹਿਲੇ ਨੰਬਰ ਤੇ ਦੋਸਤੋ ਕੱਟਾ ਤੁਹਾਨੂੰ ਦਿਖਾਇਆ ਜੀ।
ਹਾਂਜੀ, ਫੋਨ ਤੇ
ਰੇਟ ਫਿਰ ਸਾਰਿਆਂ ਦਾ ਹੀ ਫੋਨ ਤੇ ਦੱਸਣਾ?
ਸਾਰਿਆਂ ਦੇ ਫੋਨ ਤੇ ਜੀ।
ਠੀਕ ਹੈ ਦੋਸਤੋ, ਰੇਟ ਫੋਨ ਤੇ ਤੈਅ ਕੀਤੇ ਜਾਣਗੇ। ਠੀਕ ਹੈ। ਅੱਛਾ, ਟੇਢੇ ਕੱਟ ਵਾਲੀ ਕੱਢ ਲਿਆਈ ਵਿੱਚੋਂ, ਇਧਰਲੇ ਪਾਸੇ ਹਾਂ ਖੜੀ ਹੈ ਜਿਹੜੀ। ਇਹਦੀ ਕਿੰਨੀ ਉਮਰ ਹੈ?
ਹਾਂਜੀ, ਪੰਦਰਾਂ ਮਹੀਨੇ।
ਉਮਰ ਕਿੰਨੀ ਇਹਦੀ? ਪੰਦਰਾਂ ਮਹੀਨਿਆਂ ਦੀ ਹੈ।
ਹਾਂਜੀ।
ਦੋਸਤੋ ਟੇਢੇ ਕੱਟ ਦੇ ਵਿੱਚ ਤੁਹਾਨੂੰ ਕੱਟੀ ਦਿਖਾ ਰਿਹਾ ਇਹ। ਠੀਕ ਹੈ ਜੀ, ਇਹ ਵੀ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗੀ। ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣਾ ਫੇਸ ਤੇ ਟੇਢਾ ਕੱਟ ਇਸ ਕੱਟੀ ਦੇ। ਠੀਕ ਹੈ ਜੀ, ਲੈ ਚੱਲ ਲੈ ਚੱਲ ਤੋਰ ਦੇ। ਉਮਰ ਮੰਨ ਕੇ ਚੱਲੋ ਵੀ ਪੰਦਰਾਂ ਮਹੀਨੇ ਹੋਊਗੀ। ਬਾਕੀ ਢਾਂਚਾ ਸੋਹਣਾ ਇਸ ਕੱਟੀ ਦਾ ਤੇ ਚੰਗੀ ਦੁੱਧ ਦੇਣ ਵਾਲੀ ਕੱਟੀ ਤਿਆਰ ਹੋਣੀ ਹੈ ਇਹ। ਦੋਸਤੋ ਤੋਰ ਤੂਰ ਚੈੱਕ ਕਰ ਲਓ ਜੀ।
ਇਹਨੂੰ ਕਰਾਈ ਮਾੜਾ ਜਿਹਾ ਮੂੰਹ। ਇਹ ਆ ਲਓ ਦੋਸਤੋ, ਫੇਸ ਚੈੱਕ ਕਰੋ ਜੀ, ਬਹੁਤ ਸੋਹਣਾ ਟੇਢਾ ਕੱਟ ਫੇਸ ਤੇ। ਠੀਕ ਹੈ ਜੀ, ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗੀ। ਲੈ ਚੱਲ ਲੈ ਚੱਲ। ਬਾਕੀ ਉਮਰ ਦੇ ਹਿਸਾਬ ਨਾਲ ਸਿੰਗ ਇਹਨਾਂ ਗੋਲ ਕਰਨਾ, ਗੋਲਾਈ ਸਿੰਗ ਦੇ ਵਿੱਚ ਕਰ ਲਈ ਹੈ। ਠੀਕ ਹੈ ਜੀ, ਬਹੁਤ ਸੋਹਣਾ ਸਿੰਗ ਗੋਲ ਕਰਨਾ। ਬਾਕੀ ਸਰੀਰ ਦੀ ਬਣਾਵਟ ਤੁਸੀਂ ਦੇਖ ਸਕਦੇ ਹੋ, ਚੰਗੀ ਰਾਜੀ ਕੱਟੀ ਹੋਣ ਵਾਲੀ ਹੈ ਇਹ। ਠੀਕ ਹੈ ਜੀ, ਝੋਲੀ ਝੋਲੀ ਬੜੀ ਕਮਾਲ ਦੀ ਲੱਗੀ ਹੈ ਕੱਟੀ ਨੂੰ।
ਦੁੱਧ ਵਾਲੀ ਕੱਟੀ ਹੈ, ਝੋਲੀ ਵੇਖੋ ਖਿੱਚ ਕੇ।
ਠੀਕ ਹੈ, ਚੰਗਾ ਦੁੱਧ ਕੱਢੂਗੀ ਜਦੋਂ ਟਾਈਮ ਤੇ ਤਿਆਰ ਹੋਣੀ ਹੈ। ਇਹਦਾ ਰੇਟ ਵੀ ਫੋਨ ਤੇ ਹੀ ਹੈ।
ਫੋਨ ਤੇ ਹੈ ਜੀ।
ਠੀਕ ਹੈ ਦੋਸਤੋ, ਇਸ ਕੱਟੀ ਦਾ ਵੀ ਰੇਟ ਫੋਨ ਤੇ ਹੀ ਹੈ ਜੀ। ਠੀਕ ਹੈ। ਅੱਛਾ, ਇੱਕ ਦੂਜੇ ਨੰਬਰ ਤੇ ਆਪਣੇ ਕੋਲੇ ਚਿੱਟੇ ਮੂੰਹ ਵਾਲੀ ਹੈ ਕੱਟੀ, ਇਹ ਕਿੰਨੇ ਟਾਈਮ ਦੀ ਹੈ?
ਇਹ ਚੌਦਾਂ ਮਹੀਨੇ।
ਚੌਦਾਂ ਮਹੀਨਿਆਂ ਦੀ ਹੈ।
ਹੂੰ।
ਖੋਲ ਲਿਆ ਇਹਨੂੰ ਵੀ, ਖੋਲ ਲੈ। ਬਾਕੀ ਕੱਟੀਆਂ ਦੋਸਤੋ ਇੱਥੇ ਸਾਫ ਸੁਥਰੀਆਂ ਸਾਰੀਆਂ। ਠੀਕ ਹੈ ਜੀ, ਕੱਲੀ ਕੱਲੀ ਨੂੰ ਤੋੜਨ ਨੂੰ ਤੋੜ ਕੇ ਦਿਖਾ ਰਿਹਾ ਮੈਂ। ਬਹੁਤ ਸੋਹਣੀ ਇਹ ਕੱਟੀ ਤੁਹਾਨੂੰ ਦਿਖਾਊਂਗਾ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ। ਇਹ ਆ ਲਓ ਦੋਸਤੋ, ਫੇਸ ਇਸ ਕੱਟੀ ਦਾ ਵੀ ਤੁਸੀਂ ਚੈੱਕ ਕਰ ਲਓ, ਬਿਲਕੁਲ ਗੁਲਾਬੀ ਤੇ ਨੀਲੀਆਂ ਅੱਖਾਂ ਹੋਣਗੀਆਂ। ਠੀਕ ਹੈ ਜੀ, ਤੇ ਬਾਕੀ ਜਿਹੜਾ ਵਾਈਟਨੈਸ ਹੈ, ਗੁਲਾਬੀ ਪਾਣਾ, ਉਹ ਪੈਰਾਂ ਪੂਰਾਂ ਤੇ ਤੁਸੀਂ ਚੈੱਕ ਕਰ ਸਕਦੇ ਹੋ ਜੀ। ਸਾਰਾ ਫੇਸ ਗੁਲਾਬੀ ਇਹਦਾ। ਠੀਕ ਹੈ ਜੀ, ਬਹੁਤ ਸੋਹਣਾ ਸਿੰਗ ਗੋਲਾਈ ਦੇ ਵਿੱਚ ਕਰੀ ਆਉਂਦੀ ਹੈ ਇਹ। ਠੀਕ ਹੈ, ਬਿਲਕੁਲ ਮਿਣ ਮਿਣ ਕੇ ਜਿਵੇਂ ਆਪਾਂ ਕਹਿ ਦਈਏ ਵੀ ਮਾਰਕਿੰਗ ਲਾਈ ਹੋਈ ਹੈ। ਪਿਛਲੇ ਵੀ ਪੈਰ ਬਿਲਕੁਲ ਬਰਾਬਰ ਦੇ ਆ ਤੇ ਅਗਲੇ ਪੈਰ ਵੀ ਤੁਸੀਂ ਚੈੱਕ ਕਰ ਸਕਦੇ ਹੋ ਬਰਾਬਰ ਦੇ ਆ। ਠੀਕ ਹੈ ਜੀ, ਜਿਹਨੂੰ ਜੇ ਆਪਾਂ ਕਹਿ ਦਈਏ ਵੀ ਨੀਲੀ ਰਾਵੀ ਦਾ ਸ਼ੌਂਕ ਰੱਖਦਾ ਜਾਂ ਜਿਨ੍ਹਾਂ ਨੂੰ ਪਤਾ ਇਸ ਨਸਲ ਬਾਰੇ, ਉਹਨਾਂ ਨੇ ਇਹ ਕੱਟੀ ਆਪ ਹੀ ਜੱਜਮੈਂਟ ਕਰ ਲੈਣੀ ਹੈ। ਥਣਾਂ ਦੀ ਬੜੀ ਕਮਾਲ ਹੈ। ਇਹ ਤੁਹਾਨੂੰ ਥਣ ਮੈਂ ਦਿਖਾ ਦਿੰਦਾ, ਥਣ ਝੋਲੀ ਕਰਮ ਵਾਲੀ ਨੂੰ ਬਹੁਤ ਸੋਹਣੀ ਲੱਗੀ ਹੈ। ਠੀਕ ਹੈ ਦੋਸਤੋ, ਥਣ ਦਾ ਸਾਈਜ਼ ਤੇ ਥਣਾਂ ਦੇ ਵਿੱਚ ਝੋਲੀ ਤੁਸੀਂ ਦੇਖ ਸਕਦੇ ਹੋ। ਠੀਕ ਹੈ, ਰੇਟ ਜਿਹੜਾ ਦੋਸਤੋ ਫੋਨ ਤੇ ਤੈਅ ਕੀਤਾ ਜਾਊਗਾ, ਨੰਬਰ ਸਕਰੀਨ ਤੇ ਚੱਲਦਾ ਹੋਣਾ। ਇਹ ਕੱਟੀ ਤੁਹਾਨੂੰ ਤੀਜੇ ਨੰਬਰ ਤੇ ਦਿਖਾਈ ਹੈ ਜੀ। ਇੱਕ ਬੂਰੀ ਹੈ ਆਪਣੇ ਕੋਲੇ ਨੀਲੀ ਰਾਵੀ ਨਸਲ ਦੇ ਵਿੱਚ, ਇਹ ਵੀ ਖੋਲ ਲਿਆ, ਕੱਢ ਲਿਆ ਬਾਹਰ। ਦੋਵੇਂ ਬੂਰੀਆਂ ਦੇ ਵਾਲ ਕੱਟੇ ਆ ਹੈ।
ਹਾਂਜੀ।
ਦੋਸਤੋ, ਇਹ ਨੀਲੀ ਰਾਵੀ ਨਸਲ ਦੇ ਵਿੱਚ ਤੁਹਾਨੂੰ ਬੂਰੀ ਕੱਟੀ ਦਿਖਾ ਰਿਹਾ। ਠੀਕ ਹੈ, ਮਾਰਕਿੰਗ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋ, ਸਿੰਗ ਗੋਲ ਕਰੀ ਆਉਂਦੀ ਹੈ। ਤੇ ਇਹਦੀ ਉਮਰ ਕਿੰਨੀ ਕੁ ਹੋਣੀ ਹੈ?
ਇਹਦੀ ਚੌਦਾਂ ਮਹੀਨੇ ਹੋਣੀ ਹੈ, ਤੇਰਾਂ ਚੌ ਹਾਂ ਹਾਂ, ਚੌਦਾਂ ਮਹੀਨੇ ਲਾ ਲਓ।
ਹਾਂ, ਤੇਰਾਂ ਚੌਦਾਂ ਮਹੀਨੇ। ਠੀਕ ਹੈ ਦੋਸਤੋ, ਤੇਰਾਂ ਤੋਂ ਚੌਦਾਂ ਮਹੀਨੇ ਇਸ ਕੱਟੀ ਦੀ ਉਮਰ ਹੋਣੀ ਹੈ। ਠੀਕ ਹੈ ਜੀ, ਬਾਕੀ ਮਾਰਕਿੰਗ ਤੁਸੀਂ ਚੈੱਕ ਕਰ ਸਕਦੇ ਹੋ। ਫੇਸ ਤੇ ਸਿੱਧਾ ਪਟਾ ਜੀ, ਥੋੜੀ ਜਿਹੀ ਲਿੱਸੀ ਹੈਗੀ ਹੈ ਕੱਟੀ, ਜਦੋਂ ਸੰਭ ਗਈ ਰਾਜੀ ਹੋ ਗਈ ਤਾਂ ਕੱਟੀ ਬਹੁਤ ਸੋਹਣੀ ਬਣ ਜਾਣੀ ਹੈ ਇਹ ਵੀ। ਠੀਕ ਹੈ ਜੀ, ਤੇਰਾਂ ਤੋਂ ਚੌਦਾਂ ਮਹੀਨੇ ਮੰਨ ਕੇ ਚੱਲੋ ਵੀ ਇਸ ਕੱਟੀ ਦੀ ਉਮਰ ਹੋਣੀ ਹੈ ਜੀ। ਬਾਕੀ ਢਾਂਚਾ ਦੋਸਤੋ ਕੱਟੀ ਦਾ ਸੋਹਣਾ, ਤੁਹਾਨੂੰ ਪਸੰਦ ਆਊਗਾ। ਠੀਕ ਹੈ, ਚੰਗੀ ਤਿਆਰ ਹੋਣ ਵਾਲੀ ਕੱਟੀ ਹੈ ਇਹ। ਠੀਕ ਹੈ ਜੀ, ਥਣ ਦੋਸਤੋ ਦੇਖ ਸਕਦੇ ਹੋ ਜੀ, ਚਾਰੇ ਥਣ ਨਿਖੜਵੇ ਹੋਣਗੇ। ਠੀਕ ਹੈ, ਤੇ ਇਹਦਾ ਵੀ ਰੇਟ ਫੋਨ ਤੇ ਹੀ ਹੈ।
ਫੋਨ ਤੇ ਹੀ ਹੈ ਜੀ।
ਠੀਕ ਹੈ ਦੋਸਤੋ, ਇਸ ਕੱਟੀ ਦਾ ਵੀ ਰੇਟ ਫੋਨ ਤੇ ਤੈਅ ਕੀਤਾ ਜਾਊਗਾ। ਇਹ ਤੁਹਾਨੂੰ ਚੌਥੇ ਨੰਬਰ ਤੇ ਦਿਖਾਈ ਹੈ ਬੂਰੀ ਕੱਟੀ। ਠੀਕ ਹੈ ਜੀ, ਇੱਕ ਬਾਈ ਹੋਣਾ ਕੋਲੇ ਹੋਰ ਬੂਰੀ ਕੱਟੀ ਹੈ, ਬਹੁਤ ਸੋਹਣੀ ਹੈ, ਰੰਗ ਰੁੰਗ ਇਸ ਕੱਟੀ ਦਾ ਵੀ ਬਹੁਤ ਸੋਹਣਾ ਤੇ ਥਣ ਬੜੇ ਕਮਾਲ ਦੇ ਲੱਗੇ ਆ, ਤੁਹਾਨੂੰ ਐਂਡ ਤੇ ਦਿਖਾਊਂਗਾ। ਖੋਲ ਲਿਆ, ਖੋਲ ਲਿਆ ਬਾਈ, ਖੋਲ ਲਿਆ ਇਹਨੂੰ ਵੀ, ਲੈ ਲੈ।
ਇਹਦੀ ਉਮਰ ਕਿੰਨੀ ਕੁ ਹੋਣੀ ਹੈ?
ਚੌਦਾਂ ਕੁ ਮਹੀਨੇ ਜੀ।
ਚੌਦਾਂ ਕੁ ਮਹੀਨਿਆਂ ਦੀ ਹੈ।
ਹਾਂਜੀ।
ਮੰਨ ਕੇ ਚੱਲ ਵੀ ਸਾਰੀਆਂ ਕੋਈ ਚੌਦਾਂ ਮਹੀਨੇ, ਕੋਈ ਪੰਦਰਾਂ ਮਹੀਨੇ ਇੱਥੇ ਕਿਤੇ ਹੀ ਹੈ ਹਨਾ ਸਾਰੀਆਂ ਦੀ ਉਮਰ।
ਹਾਂ ਹਾਂ ਹਾਂਜੀ ਹਾਂਜੀ।
ਕੱਲਾ ਜਿਹੜਾ ਕੱਟਾ ਹੀ ਹੈ ਜਿਹੜਾ, ਉਹਦੀ ਉਮਰ ਛੋਟੀ ਹੈ। ਠੀਕ ਹੈ। ਰੰਗ ਦੋਸਤੋ ਇਸ ਕੱਟੀ ਦਾ ਵੀ ਬਹੁਤ ਸੋਹਣਾ ਲਾਲ ਬੂਰਾ ਰੰਗ। ਠੀਕ ਹੈ ਜੀ। ਵਾਲ ਕੱਟੇ ਹੋਏ ਆ ਸਰੀਰ ਦੇ, ਠੀਕ ਹੈ, ਉਹ ਤੁਸੀਂ ਦੇਖ ਸਕਦੇ ਹੋ। ਬਾਕੀ ਰੰਗ ਬਹੁਤ ਸੋਹਣਾ, ਜਦੋਂ ਜੱਤ ਆ ਗਈ ਕੱਟੀ ਦੇ ਤੇ ਰੰਗ ਬਹੁਤ ਸੋਹਣਾ ਬਣ ਜਾਣਾ। ਬਾਕੀ ਫੇਸ ਤੁਸੀਂ ਚੈੱਕ ਕਰ ਸਕਦੇ ਹੋ ਜੀ, ਕਰਮ ਵਾਲੀ ਦਾ ਫੇਸ ਸੋਹਣਾ, ਸਿੰਗ ਕਾਫੀ ਗਲਾਈ ਦੇ ਵਿੱਚ ਹੈ। ਠੀਕ ਹੈ। ਖੋਲ ਲੈ ਆ ਬਾਈ, ਮੋੜ ਲੈ। ਥਣ ਥੁਣ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਿਆ। ਤੇ ਮੰਨ ਕੇ ਚਲੋ ਵੀ ਚੌਦਾਂ ਕੁ ਪੰਦਰਾਂ ਮਹੀਨੇ ਇੱਥੇ ਕਿਤੇ ਉਮਰ ਹੋਣੀ ਹੈ। ਰੇਟ ਜਿਹੜਾ ਦੋਸਤੋ ਇਸ ਕੱਟੀ ਦਾ ਵੀ ਫੋਨ ਤੇ ਤੈਅ ਕੀਤਾ ਜਾਣਾ। ਤਾਂ ਦੋਸਤੋ ਥਣ ਤੁਸੀਂ ਦੇਖ ਸਕਦੇ ਹੋ, ਥਣ ਦੀ ਵਿੱਥੀ ਤੇ ਥਣ ਦਾ ਸਾਈਜ਼ ਉਹ ਤੁਸੀਂ ਚੈੱਕ ਕਰ ਸਕਦੇ ਹੋ। ਕਰਮ ਵਾਲੀ ਨੂੰ ਬਹੁਤ ਸੋਹਣਾ ਥਣ ਲੱਗਿਆ, ਗੁਲਾਬੀ ਥਣ।
ਚੰਗੀ ਬਣੂਗੀ ਦੁੱਧ ਵਾਲੀ।
ਠੀਕ ਹੈ ਜੀ। ਰੇਟ ਜਿਹੜਾ ਦੋਸਤੋ ਇਸ ਕੱਟੀ ਦਾ ਵੀ ਫੋਨ ਤੇ ਤੈਅ ਕੀਤਾ ਜਾਊਗਾ। ਟੋਟਲ ਤੁਹਾਨੂੰ ਪੰਜ ਨਗ ਦਿਖਾਏ ਆ ਜੀ, ਤੋੜ ਕੇ ਵੀ ਦਿਖਾਤੇ, ਥਣ ਥੁਣ ਸਾਰੀਆਂ ਦੇ ਸਾਫ਼ ਆ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂ ਉਹਦੀ ਤਸੱਲੀ ਤੁਸੀਂ ਆਪ ਕਰਨੀ ਹੈ ਇੱਥੇ ਆ ਕੇ। ਠੀਕ ਹੈ ਜੀ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ ਬਾਈ ਜੀ।